ਕਮਰੇ ਦੇ ਵਿੱਚ ਪਈ ਹੋਈ ਇਹ ਜੋ ਤੁਸੀਂ ਕਹੀ ਵੇਖ ਰਹੇ ਹੋ, ਇਸ ਕਹੀ ਦੇ ਨਾਲ ਇੱਕ ਕਲਯੁਗੀ ਬਾਪ ਨੇ ਆਪਣੇ ਹੀ ਨੌਜਵਾਨ ਪੁੱਤਰ ਦਾ ਕਤਲ ਕਰ ਦਿੱਤਾ ਹੈ। ਘਟਨਾ ਨਾਭਾ ਨੇੜਲੇ ਪਿੰਡ mallewal ਦੀ ਹੈ, ਜਿੱਥੇ ਉਕਤ ਘਟਨਾ ਵਾਪਰੀ ਹੈ। ਪਰ ਇਹ ਘਟਨਾ ਕਿਉਂ ਵਾਪਰੀ, ਕਿਸ ਵਜ੍ਹਾ ਤੋਂ ਵਾਪਰੀ, ਇਹ ਸੁਣ ਕੇ ਤੁਸੀਂ ਹੋਰ ਵੀ ਹੈਰਾਨ ਰਹਿ ਜਾਓਗੇ ਕਿ ਇੱਕ ਛੋਟੀ ਜਿਹੀ ਗੱਲ ਦੀ ਵਜ੍ਹਾ ਤੋਂ ਕਿਸ ਤਰ੍ਹਾਂ ਇੱਕ ਪੂਰੇ ਦਾ ਪੂਰਾ ਪਰਿਵਾਰ ਹੀ ਉੱਜੜ ਗਿਆ। ਦਰਅਸਲ ਇਸ ਮਰਨ ਵਾਲੇ ਨੌਜਵਾਨ ਦੇ ਦੋ ਬੱਚੇ ਸਨ, ਇੱਕ ਦੀ ਉਮਰ 5 ਸਾਲ ਜਿਹੜੀ ਕਿ ਬੇਟੀ ਹੈ ਇਹਨਾਂ ਦੀ, ਤੇ ਇੱਕ 2 ਸਾਲ ਦਾ ਬੇਟਾ। ਬੱਚੇ ਦਾ ਜਨਮ ਦਿਨ ਸੀ, ਆਪਣੇ ਆਂਢ ਗੁਆਂਢ ਤੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਨਾਲ ਬੱਚੇ ਦਾ ਜਨਮ ਦਿਨ ਮਨਾਇਆ ਗਿਆ। ਇੱਕ ਹੋਰ ਦੱਸ ਦਈਏ ਕਿ ਇਹ ਉਕਤ ਜੋੜਾ ਜਿਹੜੇ ਬਾਪ ਨੇ ਆਪਣੇ ਪੁੱਤਰ ਦਾ ਕਤਲ ਕੀਤਾ ਹੈ, ਇਹ ਪਿਓ ਆਪਣੇ ਵੱਡੇ ਮਰਨ ਵਾਲੇ ਪੁੱਤਰ ਨਾਲ ਰਹਿੰਦਾ ਸੀ ਤੇ ਜਿਹੜੀ ਮਾਂ ਹੈ ਉਹ ਪਿੰਡ ਤੋਂ ਥੋੜ੍ਹੀ ਦੂਰੀ ਤੇ ਰਹਿੰਦੇ ਛੋਟੇ ਪੁੱਤਰ ਦੇ ਨਾਲ ਰਹਿੰਦੀ ਸੀ। ਖੈਰ, ਜਿਹੜੀ ਇਹ ਘਟਨਾ ਵਾਪਰੀ ਹੈ ਉਸ ਦੀ ਸਭ ਤੋਂ ਵੱਡੀ ਵਜ੍ਹਾ ਹੈ ਇਹ ਪੱਖਾ, ਜੋ ਤੁਸੀਂ ਪੱਖਾ ਵੇਖ ਰਹੇ ਹੋ ਬਿਨਾਂ ਜਾਲੀ ਦੇ, ਇਸ ਪੱਖੇ ਦੀ ਵਜ੍ਹਾ ਤੋਂ ਸਾਰਾ ਕੁਝ ਹੋਇਆ, ਜਿੱਥੇ ਇੱਕ ਪਰਿਵਾਰ ਉੱਜੜ ਗਿਆ। ਦਰਅਸਲ ਇਸ ਪੱਖੇ ਨੂੰ ਜਾਲੀ ਨਹੀਂ ਸੀ ਲੱਗੀ ਹੋਈ ਤੇ ਜਿਹੜਾ ਪੁੱਤਰ ਸੀ ਉਹ ਜਦੋਂ ਕਿ ਰਾਤ ਸਮੇਂ ਪਾਰਟੀ ਤੋਂ ਬਾਅਦ ਉਹਨਾਂ ਨੇ ਦਾਰੂ ਪੀਤੀ ਹੋਈ ਸੀ, ਤਾਂ ਇਸ ਦੇ ਦੌਰਾਨ ਹੀ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ। ਪੁੱਤਰ ਕਹਿ ਰਿਹਾ ਸੀ ਆਪਣੇ ਪਿਓ ਨੂੰ ਕਿ ਉਹ ਇਸ ਪੱਖੇ ਦੇ ਜਾਂ ਤਾਂ ਜਾਲੀ ਲਵਾ ਲਵੇ ਜਾਂ ਫਿਰ ਕੋਈ ਨਵਾਂ ਪੱਖਾ ਲੈ ਆਵੇ, ਕਿਉਂਕਿ ਉਸ ਦੇ ਨਿੱਕੇ ਨਿੱਕੇ ਬੱਚੇ ਨੇ, ਜੇਕਰ ਉਹਨਾਂ ਦਾ ਇਸ ਪੱਖੇ ਦੇ ਫਰਾਂ ਦੇ ਵਿੱਚ ਹੱਥ ਆ ਗਿਆ ਤਾਂ ਮੰਦਭਾਗੀ ਘਟਨਾ ਵਾਪਰ ਸਕਦੀ ਹੈ। ਸੋ ਇਸ ਤੂੰ ਤੂੰ ਮੈਂ ਮੈਂ ਤੋਂ ਬਾਅਦ ਨੌਜਵਾਨ ਪੁੱਤਰ ਆਪਣੇ ਕਮਰੇ 'ਚ ਚਲਾ ਗਿਆ, ਜਿੱਥੇ ਉਹਨਾਂ ਦੀ ਦੂਸਰੇ ਮੰਜੇ ਦੇ ਉੱਪਰ ਪਤਨੀ ਪਈ ਹੋਈ ਸੀ ਤੇ ਬੱਚੇ ਪਏ ਹੋਏ ਸਨ। ਤਾਂ ਇਸ ਦੇ ਦੌਰਾਨ ਹੀ ਬਾਪ ਜਿਹੜਾ ਹੈ ਉਹ ਉੱਠਦਾ ਹੈ, ਉਹ ਗੁੱਸੇ ਦੇ ਵਿੱਚ ਇੰਨਾ ਪਾਗਲ ਹੋ ਜਾਂਦਾ ਹੈ ਕਿ ਉੱਥੇ ਨੇੜੇ ਹੀ ਵਿਹੜੇ ਦੇ ਵਿੱਚ ਪਈ ਹੋਈ ਕਹੀ ਚੁੱਕ ਕੇ ਆਪਣੇ ਸੁੱਤੇ ਪਏ ਪੁੱਤਰ ਦੇ ਸਿਰ ਦੇ ਵਿੱਚ ਦੋ ਵਾਰ ਕਰਦਾ ਹੈ। ਇੰਨੀ ਦੇਰ ਨੂੰ ਉਸ ਦੀ ਪਤਨੀ ਉੱਠ ਪੈਂਦੀ ਹੈ, ਜਿਹੜੀ ਰੌਲਾ ਪਾਉਂਦੀ ਹੈ, ਪਰ ਉਸ ਦੇ ਰੋਕਦੇ ਰੋਕਦੇ ਹੀ ਪਿਓ ਇੱਕ ਹੋਰ ਵਾਰ ਕਰ ਦਿੰਦਾ ਹੈ, ਪੁੱਠੀ ਕਹੀ ਦਾ ਵਾਰ ਕਰਦਾ ਹੈ ਤੇ ਇਹ ਪੁੱਤਰ ਜਿਹੜਾ ਹੈ ਗੰਭੀਰ ਹਾਲਤ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ, ਬੇਹੋਸ਼ ਹੋ ਜਾਂਦਾ ਹੈ। ਉਸ ਦੀ ਪਤਨੀ ਰੌਲਾ ਪਾਉਂਦੀ ਹੈ, ਆਂਢ ਗੁਆਂਢ ਇਕੱਠਾ ਹੁੰਦਾ ਹੈ। ਦੂਸਰੇ ਪੁੱਤਰ ਕੋਲ ਥੋੜ੍ਹੀ ਦੂਰੀ ਤੇ ਰਹਿੰਦੀ ਮਾਂ ਨੂੰ ਪਤਾ ਲੱਗਦਾ, ਉਹ ਸਾਰੇ ਆਉਂਦੇ ਨੇ ਤਾਂ ਇਸ ਨੌਜਵਾਨ ਨੂੰ ਉਹ ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਾਉਂਦੇ ਨੇ। ਤੇ ਇਹ ਦੱਸ ਦਈਏ ਦੋਸਤੋ, ਜਿਹੜਾ ਇਹ ਪੱਖਾ ਪਿਆ ਹੋਇਆ ਨੇੜੇ ਹੀ ਉਸ ਬੱਚੀ ਦੇ ਖਿਡੌਣੇ ਪਏ ਨੇ, ਉਸ ਦੀ ਸਾਈਕਲ ਹੀ ਪਈ ਹੈ। ਸੋ ਸਾਰੀ ਗੱਲਬਾਤ ਕਿਵੇਂ ਵਾਪਰੀ ਹੈ ਉਸ ਬੇਭਾਗੀ ਮਾਂ ਦੀ ਜ਼ੁਬਾਨੀ ਸੁਣਨੇ ਹਾਂ, ਜਿਸ ਦਾ ਭਰ ਜਵਾਨੀ ਦੇ ਵਿੱਚ ਪੁੱਤਰ ਚਲਾ ਗਿਆ ਹੈ। ਤੇ ਇਸ ਦੇ ਨਾਲ ਨਾਲ ਮਾਂ ਨੇ ਹੋਰ ਕੀ ਕੁਝ ਦੱਸਿਆ ਹੈ, ਪਿੰਡ ਦੇ ਲੋਕਾਂ ਨੇ ਕੀ ਕੁਝ ਦੱਸਿਆ ਹੈ, ਤੇ ਇਸ ਦੇ ਨਾਲ ਨਾਲ ਪੁਲਿਸ ਪ੍ਰਸ਼ਾਸਨ ਜਿਨ੍ਹਾਂ ਨੇ ਕੇਸ ਦਰਜ ਕੀਤਾ ਹੈ ਉਹਨਾਂ ਦਾ ਕੀ ਕਹਿਣਾ ਹੈ, ਆਓ ਸੁਣੀਏ ਸਾਰੀ ਗੱਲਬਾਤ।
ਜੀ, ਮੇਰਾ ਬੜਾ ਮੁੰਡਾ ਤੀ ਇਹ।
ਹਾਂਜੀ।
ਇਹ ਬੜੇ ਮੁੰਡੇ ਕੰਨੀ ਰਹਿੰਦਾ, ਮੈਂ ਰਹਿੰਦੀ ਹਾਂ ਛੋਟੇ ਮੁੰਡੇ ਨਾਲ।
ਹਾਂਜੀ।
ਇਹ ਕਿਤੇ ਇਹਨਾਂ ਨੇ ਦਾਰੂ ਦੂਰੂ ਪੀ ਕੇ ਮਾੜੇ ਮੋਟੇ ਖੈਬੜ ਪਏ, ਜ਼ਿਆਦੇ ਖੈਬੜ ਖੁੱਬੜ ਪਏ। ਇਹ ਮੇਰਾ ਮੁੰਡਾ ਜਿਹੜਾ ਬੜਾ ਤੀ, ਇਹ ਸੌਂ ਗਿਆ।
ਇਹ ਉਰੇ ਮੰਜਾ ਡਾਹਿਆ ਹੋਇਆ ਤੀ, ਉਰੋਂ ਉੱਠ ਕੇ ਜਾ ਕੇ ਇਹਨੇ ਅੰਦਰ ਮੇਰੇ ਮੁੰਡੇ ਦੇ ਕਹੀ ਮਾਰੀ।
ਅੱਛਾ ਜੀ।
ਦੋ ਕਹੀਆਂ ਮਾਰੀਆਂ। ਇੰਨੇ ਨੂੰ ਮੇਰੀ ਨੂੰਹ ਉੱਠ ਖੜੀ ਜਦ ਤੀ ਮਾਰਨ ਲੱਗਿਆ। ਇੰਨੇ ਨੂੰ ਸਾਨੂੰ ਫੋਨ ਕਰਤਾ, ਅਸੀਂ ਜਾਣੀ ਖਾਸੀ ਦੂਰ ਰਹਿੰਦੇ ਹਾਂ, 1 ਮੀਲ ਦਾ ਫਰਕ ਹੈਗਾ।
ਠੀਕ ਹੈ।
ਸਾਨੂੰ ਉਹਨੇ ਫੋਨ ਕਰਤਾ, ਜਾਨੂੰ ਅਸੀਂ ਆਏ, ਜਾਨੂੰ ਮੇਰੇ ਮੁੰਡੇ ਨੂੰ ਜਾਣੀ ਡਾਕਟਰ ਦੇ ਲੈ ਗਏ ਤੇ ਪਹਿਲਾਂ ਕੋਈ ਲੜਾਈ ਝਗੜਾ ਨਹੀਂ ਤੀ ਹੁੰਦਾ, ਬਸ ਉਦਾਂ ਹੀ ਲੜੇ ਨੇ। 35 ਕੁ ਸਾਲ ਦੀ ਉਮਰ ਆ ਮੁੰਡੇ ਦੀ ਮੇਰੇ ਦੀ।
ਵਿਆਹਿਆ ਵਾ ਸੀ?
ਹਾਂ ਜੀ, ਵਿਆਹਿਆ ਵਿਆਹ, ਇੱਕ 5 ਸਾਲ ਦੀ ਕੁੜੀ ਆ, 2 ਸਾਲ ਦਾ ਮੁੰਡਾ। ਹਾਂ ਜੀ, ਘਰ ਇਹ ਉੱਜੜ ਗਿਆ ਜੀ, ਸ਼ਰਾਬ ਨੇ ਜੜਿਆ। ਪਹਿਲੀ ਗੱਲ ਤਾਂ ਇਹਦਾ ਮਤਲਬ ਹੀ ਨਹੀਂ ਸੀ, ਜਦੋਂ ਦੋਏ ਜੀ ਅੰਦਰ ਪਏ ਨੇ, ਇਹਦਾ ਵੜਨ ਦਾ ਹੀ ਮਤਲਬ ਨਹੀਂ ਸੀ। ਜਾ ਕੇ ਅੰਦਰ ਸੁੱਤੇ ਪਏ ਤੇ ਬਹੂ ਨੂੰ ਨੀਂਦ ਆਈ ਹੋਈ ਤੇ ਜਾਂ ਬਹੂ ਨੇ ਦੇਖਿਆ ਕਹੀ ਲਈ ਖੜਾ, ਤੀ ਮਾਰਨ ਲੱਗਿਆ ਸੀ। ਜਦ ਮੁੰਡਾ ਦੇਖਿਆ ਬੇਹੋਸ਼ ਹੋਇਆ ਪਿਆ। ਜਾਨੂੰ ਸਾਨੂੰ ਫੋਨ ਕਰਿਆ, ਜਾਨੂੰ ਅਸੀਂ ਆਏ, ਫਿਰ ਆਸ ਗੁਆਂਢ ਚੱਕ ਕੇ ਜਾਣੀ ਡਾਕਟਰ ਦੇ ਲੈ ਗਿਆ। ਕੁਛ ਨਹੀਂ ਖੈਬੜਿਆ, ਪੱਖਾ ਜਿਹਾ ਇੱਕ, ਉਹਦੇ ਜਾਲੀ ਨਹੀਂ ਤੀ। ਮੇਰੇ ਮੁੰਡੇ ਨੇ ਕਹਿਤਾ, ਕਹਿੰਦਾ ਪਾਪੇ ਵੀ ਇਹਨੂੰ ਜਾਲੀ ਨਹੀਂ ਹੈਗੀ, ਵੀ ਤੂੰ ਜਾਲੀ ਲਵਾ ਲਾ, ਨਹੀਂ ਤੂੰ ਪੱਖਾ ਬੰਦ ਕਰ ਦਿਆ ਕਰ।
ਬਈ ਹੱਥ ਉੱਥ ਆ
ਵੀ ਮੇਰੇ ਜਵਾਕ ਫਿਰਦੇ ਨੇ ਛੋਟੇ ਨੇ, ਵੀ ਹੱਥ ਦੇ ਲੈਣਗੇ। ਇੰਨੇ ਚ ਗਾਲ ਮੰਗਾਲੀ ਹੋ ਗਏ, ਫਿਰ ਹਟ ਗਏ। ਬਸ 10:30 ਵਜੇ ਦਿਨ ਤਾਂ ਇਹ ਕੰਮ ਕਰ ਲਿਆ ਇਹਨਾਂ ਨੇ। ਅਸੀਂ ਰਾਤ ਨੂੰ ਇਹ ਮੁੰਡੇ ਨੂੰ ਚੱਕ ਕੇ ਲੈ ਕੇ ਨਾਭੇ ਦਾਖਲ ਕਰਤਾ। ਨਾਭੇ ਵਾਲਿਆਂ ਨੇ ਪਟਿਆਲੇ ਦਾ ਪਰਚਾ ਕੱਟਤਾ। ਪਟਿਆਲੇ ਸਾਰਾ ਦਿਨ ਰੱਖਿਆ, ਫਿਰ ਸ਼ਾਮ ਤੀਕਰ ਕਹਿੰਦੇ ਚੰਡੀਗੜ੍ਹ ਲੈ ਜਾਓ। ਫਿਰ ਕਹਿੰਦੇ ਵੀ ਚੱਲ ਉੱਥੇ ਹੀ ਦੇਖ ਲੈਂਦੇ ਹਾਂ, ਉੱਥੇ ਹੀ ਰੱਖ ਲਿਆ। ਫਿਰ ਕੱਲ 3 ਵਜੇ ਚੰਡੀਗੜ੍ਹ ਲੈ ਕੇ ਗਏ ਨੇ, ਚੰਡੀਗੜ੍ਹ ਲਾਉਣਾ ਨਹੀਂ ਮਿਲਿਆ, ਉੱਥੇ ਹੀ ਉਹ ਪੂਰਾ।
ਸਿਰ 'ਚ ਮਾਰੀ ਜੀ ਕਹੀ?
ਹਾਂ ਜੀ, ਸਿਰ 'ਚ ਮਾਰੀ ਤੇ ਸਿਰ ਜਾਂ ਕੱਕੜੀ ਕੱਕੜੀ।
ਸਿੱਧੀ ਕਹੀ ਮਾਰੀ ਜੀ?
ਨਾ, ਪੁੱਠੀ ਮਾਰੀ ਆ ਜੀ, ਤਿੰਨ ਪੁੱਠੀਆਂ ਕਹੀਆਂ ਮਾਰੀਆਂ।
ਤੀਨ ਮਾਰੀ।
ਹਾਂ ਜੀ, ਕਹੀ ਵੀ ਉੱਥੇ ਹੀ ਪਈ ਆ ਅੰਦਰ। ਅਸੀਂ ਤਾਂ ਕਹਿੰਦੇ ਸਾਨੂੰ ਐਨ ਇਨਸਾਫ ਮਿਲਣਾ ਚਾਹੀਦਾ। ਅੱਜ ਤਾਂ ਮੇਰੇ ਮੁੰਡੇ ਦੇ ਮਾਰੀ ਆ, ਕੱਲ ਨੂੰ ਕਿਸੇ ਦੇ ਹੋਰ ਵੀ ਮਾਰੂਗਾ। ਨਰੇਗਾ 'ਚ ਜਾਂਦਾ, ਦਿਹਾੜੀ ਜੋਤਾ ਕਰਦਾ, ਜਿੰਨਾ ਕਮਾਉਂਦਾ ਖਾਂਦਾ, ਦਾਰੂ ਪੀ ਲੈਂਦਾ।
ਆਪਣੇ ਬੱਚੇ ਦਾ ਜਨਮ ਦਿਹਾੜਾ ਮਨਾ ਕੇ ਹਟਿਆ ਸੀਗਾ ਜੀ।
ਜੀ।
ਤੇ ਮਾੜਾ ਮੋਟਾ ਪੈਗ ਪੁੱਗ ਵੀ ਲਾ ਲਿਆ ਦੋਨਾਂ ਬਾਪ ਪੁੱਤ ਨੇ।
ਹਾਂ।
ਮਾੜੇ ਮੋਟੇ ਪੱਖੇ ਪੁੱਖੇ ਪਿੱਛੇ ਲੜ ਪਏ, ਪੱਖੇ ਦੇ ਮੂਹਰੇ ਜਾਲੀ ਨਹੀਂ।
ਅੱਛਾ।
ਉਹ ਕਦੇ ਮੁੰਡੇ ਤੋਂ ਥੱਪੜ ਥੱਪੜ ਲੱਗ ਗਿਆ, ਚਲੋ ਪੈ ਗਏ ਗੁੱਸੇ 'ਚ ਹੋ ਕੇ ਇੱਕ ਦੂਜੇ ਨਾਲ, ਕੋਈ ਗੱਲਬਾਤ ਨਹੀਂ ਸੀ। 11, 11:30 ਵਜੇ ਕਹੀ ਚੱਕ ਕੇ ਰਾਤ ਨੂੰ ਆਹ ਕੰਮ।
ਕੋਈ?
ਹਾਂਜੀ, ਜੰਗਲਾਤ ਮਹਿਕਮੇ 'ਚ ਹੀ ਲੱਗਿਆ ਵੀ ਆਪਣੇ ਰੰਟੀ।
ਠੀਕ ਆ, ਕਿਹੜੇ ਦਿਨ ਦੀ ਗੱਲ ਆ ਇਹ, ਕਦੋਂ ਹੋਇਆ?
ਬੁੱਧਵਾਰ ਦੀ ਹੈ ਜੀ ਸ਼ਾਮ।
ਅੱਛਾ, ਤੇ ਫਿਰ ਉਸ ਤੋਂ ਬਾਅਦ ਹਸਪੀਟਲ ਲੈ ਗਏ?
ਹਾਂ ਜੀ, ਨਾਭੇ ਲੈ ਗਿਆ ਹਸਪੀਟਲ।
ਸਰਕਾਰੀ?
ਰਾਤ ਨੂੰ, ਹਾਂ ਜੀ।
ਠੀਕ ਹੈ।
ਉਸ ਤੋਂ ਬਾਅਦ ਜੀ ਫਿਰ ਉਹਨਾਂ ਨੇ ਪਟਿਆਲੇ ਦਾ ਪਰਚਾ ਕਰਤਾ ਜੀ।
ਹਾਂ।
ਪਟਿਆਲੇ ਰਾਤ ਰੱਖੀ, ਸਵੇਰੇ ਕਹਿੰਦੇ ਚੰਡੀਗੜ੍ਹ ਲੈ ਜੀ। ਚੰਡੀਗੜ੍ਹ ਤਾਂ ਫਿਰ ਜਿਹਦੇ ਨਿਆਣੇ ਬੱਚੇ ਨੇ, ਇਹਦੇ ਸਿਰ ਤੇ ਟਾਈਮ ਕੱਢੂ ਜਰੀਏ, ਉਹਦਾ ਬਹੁਤ ਔਖਾ ਹੋ ਗਿਆ।
ਇਹ ਸਾਨੂੰ ਜੀ ਇਤਲਾਹ ਆਈ ਸੀ ਵੀ ਪਰਸੋਂ ਬੰਦਾ ਦਾਖਲ ਸੀ, ਉਹਦਾ ਵੀ ਕੋਈ ਲੜਾਈ ਝਗੜਾ ਹੋਣ ਕਰਕੇ, ਜਿਹਦੀ ਕੱਲ੍ਹ ਦੇ ਦੌਰਾਨ ਇਲਾਜ ਪੀਜੀਆਈ ਲੈ ਕੇ ਜਾ ਰਹੇ ਸੀ ਉਹਨੂੰ, ਤਾਂ ਉਹਦੀ ਡੈਥ ਹੋ ਗਈ ਸੀ ਜੀ। ਤੇ ਮ੍ਰਿਤਕ ਦਾ ਨਾਮ ਹੈਗਾ ਜੀ ਆਪਣਾ ਜਗਪਾਲ ਸਿੰਘ ਹੈ ਜੀ, ਸਨ ਆਫ ਮਲਕੀਤ ਸਿੰਘ ਹੈ ਜੀ। ਇਹ ਕਾਰਨ ਕਿ ਇਹਦੇ ਜੋ ਜਗਪਾਲ ਸਿੰਘ ਦੀ ਜਿਹੜੀ ਡੈਥ ਹੋਈ ਆ, ਉਹ ਉਹਦੇ ਫਾਦਰ ਬੋਲੇ ਕਹੀ ਨਾਲ ਮਾਰਿਆ, ਉਹਦੇ ਸਿਰ 'ਚ ਵਾਰ ਕੀਤੇ ਤਿੰਨ ਚਾਰ ਵਾਰ, ਤਾਂ ਕਰਕੇ ਉਹਦੇ ਕਰਕੇ ਉਹ ਗੰਭੀਰ ਜ਼ਖਮੀ ਹੋਇਆ ਫਿਰ, ਜਿਸ ਕਾਰਨ ਉਹ ਡੈਥ ਹੋ ਗਈ ਜੀ। ਉਹਨਾਂ ਆਪਸ 'ਚ ਪਰਿਵਾਰ 'ਚ ਹੀ ਉਹਦਾ ਫਾਦਰ ਤੇ ਉਹਦਾ ਮੁੰਡੇ ਦਾ ਆਪਸ 'ਚ ਲੜਾਈ ਝਗੜਾ ਥੋੜ੍ਹਾ ਬਹੁਤਾ ਹੋਇਆ ਸੀ, ਜਿਸ ਦੇ ਕਾਰਨ ਥੋੜ੍ਹੇ ਰਾਤ ਨੂੰ ਉੱਠ ਕੇ ਉਹਨੇ ਸੁੱਤੇ ਪਏ ਦੇ ਵਾਰ ਕਰਤਾ।
ਜੀ, ਤੇ ਅਰੈਸਟ ਹੋ ਗਿਆ ਜੀ ਉਹਦਾ?
ਹਾਂਜੀ ਜੀ, ਆਪਣੇ ਕੀ ਨਾਮ ਹੈ ਤੇ ਤਫਤੀਸ਼ ਚੱਲ ਰਹੀ ਹੈ ਤਾਂ ਜੀ। ਹਾਂਜੀ।